ਸਤਿ ਸ਼੍ਰੀ ਅਕਾਲ ਦੋਸਤੋ, YOUNG FARMER channel ਦੇਖਣ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜਾ ਤੁਸੀਂ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਆਪਣੇ ਚੈਨਲ ਤੇ ਤੁਸੀਂ ਜਿਹੜਾ ਕਾਫੀ ਸਮੇਂ ਤੋਂ ਬੱਕਰੀ ਪਾਲਣ ਦੇ ਨਾਲ ਸੰਬੰਧਿਤ ਜਿਹੜੀਆਂ ਵੀਡੀਓ ਹੈਗੀਆਂ ਉਹ ਦੇਖਦੇ ਰਹਿੰਦੇ ਹੋ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਆਪਣੇ ਖੇਤ ਤੋਂ ਬਣਾ ਰਹੇ ਆ, ਬਰਬਰੀ ਬੱਕਰੀਆਂ ਬਾਰੇ ਥੋੜ੍ਹੀ ਬਹੁਤ ਆਪਾਂ ਜਾਣਕਾਰੀ ਜਿਹੜੀ ਵੀਡੀਓ ਦੇ ਵਿੱਚ ਦੇਵਾਂਗੇ, ਕਿਉਂਕਿ ਜਿਹੜਾ ਹੁਣ ਨਵੇਂ ਭਰਾ ਬੱਕਰੀ ਪਾਲਣ ਦੇ ਵਿੱਚ ਆ ਰਹੇ ਆ ਤੇ ਬਰਬਰੀ ਬੱਕਰੀਆਂ ਦੇ ਵਿੱਚ ਉਹਨਾਂ ਦਾ ਬੜਾ ਰੁਝਾਨ ਹੈਗਾ। ਬਰਬਰੀ ਬੱਕਰੀਆਂ ਬਾਰੇ ਬੜੇ ਫੋਨ ਆਉਂਦੇ ਆ ਹਨਾ, ਤੇ ਉਹਦੀ ਬਰੀਡ ਬਾਰੇ ਪੁੱਛਦੇ ਆ ਕਿ ਕਿਵੇਂ ਦੀ ਹੁੰਦੀ ਆ, ਕਿਵੇਂ ਇਹਨਾਂ ਦਾ ਰਹਿਣ ਸਹਿਣ ਹੁੰਦਾ। ਸੋ ਅੱਜ ਆਪਾਂ ਵੀਡੀਓ ਦੇ ਵਿੱਚ ਬਰਬਰੀ ਬੱਕਰੀ ਬਾਰੇ ਗੱਲ ਕਰਾਂਗੇ, ਆਪਣੇ ਜਾਨਵਰ ਤੁਹਾਨੂੰ ਦਿਖਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਗੱਲਬਾਤ ਕਰਦੇ ਹਾਂ ਸ਼ੁਰੂ। ਹਾਂਜੀ ਦੋਸਤੋ, ਇਹ ਹੁੰਦੀਆਂ ਨੇ ਜੀ ਬਰਬਰੀ ਬੱਕਰੀਆਂ, ਜਿਨ੍ਹਾਂ ਨੂੰ ਆਪਣੇ ਜਿਹੜਾ ਇਲਾਕਾ ਹੈਗਾ, ਮਾਲਵਾ ਇਲਾਕਾ ਹੈਗਾ, ਇਹਦੇ ਵਿੱਚ ਇਹਨਾਂ ਨੂੰ ਪਹਾੜੀ ਬੱਕਰੀਆਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਤੇ ਆਮ ਲੋਕ ਆ ਜਿਹੜਾ ਇਹਨੂੰ ਸ਼ਹਿਰੀ ਬੱਕਰੀ ਵੀ ਕਹਿੰਦੇ ਆ, ਕਿਉਂਕਿ ਇਹ ਰੱਖਣ ਦੇ ਲਈ ਜ਼ਿਆਦਾ ਜਗ੍ਹਾ ਦੀ ਲੋੜ ਨਹੀਂ ਹੁੰਦੀ। ਘਰ ਦੇ ਵਿੱਚ ਵੀ ਤੁਸੀਂ ਆਰਾਮ ਦੇ ਨਾਲ ਇਹ ਬੱਕਰੀ ਨੂੰ ਜਿਹੜਾ ਪਾਲ ਸਕਦੇ ਹੋ, ਕਿਉਂਕਿ ਇਹਦਾ ਜਿਹੜਾ ਕੱਦ ਜ਼ਿਆਦਾ ਨਹੀਂ ਹੁੰਦਾ, ਜ਼ਿਆਦਾ ਇਹਦੀ ਹਾਈਟ ਨਹੀਂ ਹੁੰਦੀ ਹੈ ਨਾ, ਇਸ ਕਰਕੇ ਥੋੜ੍ਹੀ ਜਗ੍ਹਾ ਦੇ ਵਿੱਚ ਇਹਨੂੰ ਆਪਾਂ ਰੱਖ ਸਕਦੇ ਹਾਂ। ਲੰਬਾਈ ਨਹੀਂ ਇਹਦੀ ਜ਼ਿਆਦਾ ਹੁੰਦੀ। ਜਿਵੇਂ ਦੇਸੀ ਜਾਂ ਬੀਟਲ ਬੱਕਰੀ ਹੁੰਦੀ ਆ, ਉਹਦੇ ਲਈ ਆਪਾਂ ਨੂੰ ਜ਼ਿਆਦਾ ਜਗ੍ਹਾ ਚਾਹੀਦੀ ਆ ਤੇ ਇਹ ਬੱਕਰੀ ਹੈਗੀ ਜਿਹੜੀ ਘੱਟ ਜਗ੍ਹਾ ਦੇ ਵਿੱਚ ਵੀ ਆਪਾਂ ਰੱਖ ਸਕਦੇ ਹੈਗੇ ਆ। ਦੂਜੇ ਨੰਬਰ 'ਤੇ ਇਹਨੂੰ ਕਿਉਂ ਪਸੰਦ ਕਰਦੇ ਨੇ ਲੋਕ? ਇਹ ਦੇਖਣ ਦੇ ਵਿੱਚ ਜਿਹੜੀ ਸੋਹਣੀ ਲੱਗਦੀ ਆ, ਛੋਟੇ ਸਾਈਜ਼ ਦੀ ਹੋਣ ਕਰਕੇ ਕੰਨ ਇਹਦੇ ਖੜ੍ਹੇ ਹੁੰਦੇ ਨੇ, ਰੰਗ ਸੋਹਣਾ ਹੁੰਦਾ, ਇਸ ਕਰਕੇ ਵੀ ਜ਼ਿਆਦਾ ਲੋਕ ਆ ਜਿਹੜੇ ਉਹ ਇਹਨੂੰ ਰੱਖਦੇ ਹੈਗੇ ਆ। ਤੇ ਤੀਜੇ ਨੰਬਰ 'ਤੇ ਗੱਲ ਆ ਜਾਂਦੀ ਹੈ ਜਿਹੜਾ ਇਹਦਾ ਖਾਣ ਪੀਣ ਦਾ ਖਰਚਾ ਹੈਗਾ, ਜੋ ਫੀਡ ਦਾ ਖਰਚਾ, ਨੀਰੇ ਪੱਠਿਆਂ ਦਾ ਖਰਚਾ ਹੈਗਾ, ਉਹ ਵੀ ਦੂਜੀਆਂ ਬੱਕਰੀਆਂ ਨਾਲੋਂ ਇਹਦਾ ਅੱਧਾ ਹੁੰਦਾ, 50% ਹੁੰਦਾ। ਇਹ ਘੱਟ ਜਿਹੜਾ ਫੀਡ ਦੇ ਨਾਲ, ਘੱਟ ਪੱਠਿਆਂ ਦੇ ਨਾਲ ਇਹ ਛੇਤੀ ਰੱਜ ਜਾਂਦੀ ਆ। ਇਹਨੂੰ ਜ਼ਿਆਦਾ ਤੋਰੇ ਫੇਰੇ ਦੀ ਲੋੜ ਨਹੀਂ ਹੁੰਦੀ। ਇਹ ਨਹੀਂ ਵੀ ਆਪਾਂ ਜੇ ਚਰਾਈ ਕਰਦੇ ਹਾਂ ਫੇਰ ਹੀ ਰੱਖ ਸਕਦੇ ਹਾਂ। ਇਹ ਬੱਕਰੀ ਨੂੰ ਤੁਸੀਂ ਜਿਹੜਾ ਹੈਗਾ ਆਮ ਜਿਹੜਾ ਸਟਾਲ ਫੀਡਿੰਗ 'ਤੇ ਰੱਖ ਸਕਦੇ ਹੋ, ਤੂੜੀ ਦਾਣਾ ਵੀ ਦੇ ਸਕਦੇ ਹੋ ਤੇ ਜੇ ਹਰੇ ਪੱਠੇ ਆਪਣੇ ਕੋਲ ਹੈਗੇ ਉਹ ਵੀ ਦੇ ਸਕਦੇ ਹੋ। ਪਸ਼ੂਆਂ ਦੀ ਜਿਹੜੀ ਆਪਣੀ ਫੀਡ ਹੁੰਦੀ ਆ, ਉਹ ਫੀਡ 'ਤੇ ਵੀ ਇਹ ਵਧੀਆ ਗਰੋਥ ਕਰਦੀ ਹੈਗੀ ਆ। ਤੇ ਬਹੁਤ ਲੋਕ ਹੈਗੇ ਜਿਹੜੇ ਘਰਾਂ ਦੇ ਵਿੱਚ ਬੱਕਰੀ ਪਾਲਣ ਕਰਦੇ ਹੈਗੇ ਆ, ਉਹ ਕੀ ਕਰਦੇ ਨੇ, ਉਹ ਜਿਹੜੀ ਇਕੱਲੀ ਕਣਕ 'ਤੇ ਵੀ ਬਰਬਰੀ ਬੱਕਰੀਆਂ ਦੀ ਬਹੁਤ ਵਧੀਆ ਗਰੋਥ ਕਰਵਾ ਲੈਂਦੇ ਨੇ। ਇਕੱਲੀ ਸਾਬਤ ਕਣਕ ਪਾ ਕੇ ਵੀ ਅਸੀਂ ਦੇਖਿਆ ਹੈਗਾ ਵੀ ਇਹਦੀ ਬਹੁਤ ਵਧੀਆ ਗਰੋਥ ਹੁੰਦੀ ਆ। ਤੇ ਇਹ ਜਿਹੜੀ ਬਰਬਰੀ ਬੱਕਰੀ ਦੀ ਜਿਹੜੀ ਮੇਨ ਪਛਾਣ ਕੀ ਹੁੰਦੀ ਆ, ਆਪਾਂ ਇਹਨੂੰ ਕਿਵੇਂ ਪਛਾਣ ਸਕਦੇ ਹਾਂ ਕਿ ਇਹ ਪਿਓਰ ਹੈਗੀ ਆ ਜਾਂ ਵਧੀਆ ਇਹਦੀ ਗਰੋਥ ਹੈਗੀ ਆ, ਤਾਂ ਉਹ ਆਪਾਂ ਤੁਹਾਨੂੰ ਜਿਹੜੀਆਂ ਸਾਰੀਆਂ ਨਿਸ਼ਾਨੀਆਂ ਹੈਗੀਆਂ ਉਹ ਅੱਜ ਤੁਹਾਨੂੰ ਦੱਸਾਂਗੇ। ਜਿਵੇਂ ਤੁਸੀਂ ਸਾਹਮਣੇ ਫਰੇਮ ਦੇ ਵਿੱਚ ਦੇਖ ਰਹੇ ਹੋ, ਇੱਕ ਪੱਠ ਹੈਗੀ ਹੈ ਘੋਨੀ ਤੇ ਨਾਲ ਬਰੀਡਰ ਹੈਗਾ। ਇਹ ਦੋਨੇ ਘੋਨੇ ਨੇ। ਬਰਬਰੀ ਦੇ ਵਿੱਚ ਦੋ ਤਰ੍ਹਾਂ ਦੇ ਹੁੰਦੇ ਨੇ ਜਾਨਵਰ, ਇੱਕ ਸਿੰਗਾਂ ਵਾਲੇ ਹੁੰਦੇ ਨੇ ਤੇ ਇੱਕ ਹੁੰਦੇ ਨੇ ਘੋਨੇ ਜਿਨ੍ਹਾਂ ਦੇ ਜਮਾਂਦਰੂ ਸਿੰਗ ਨਹੀਂ ਹੁੰਦੇ। ਜਿਹੜਾ ਮੇਨ ਬਰਬਰੀ ਦਾ ਕਰੈਕਟਰ ਹੈਗਾ, ਜਿਹਦੀ ਆਪਾਂ ਪਛਾਣ ਕਰਨੀ ਆ, ਉਹ ਇਹਦੇ ਹੈਗੇ ਆ ਕੰਨ। ਕੰਨਾਂ ਦੀ ਜਿਹੜੀ ਕੁਆਲਿਟੀ ਆ ਉਹ ਵਧੀਆ ਹੋਣੀ ਚਾਹੀਦੀ ਹੈ। ਜਿਵੇਂ ਵੀਡੀਓ ਦੇ ਵਿੱਚ ਤੁਸੀਂ ਪੱਠ ਦੇਖ ਰਹੇ ਹੋ, ਇਹਦੇ ਕੰਨ ਪੂਰੇ ਉੱਪਰ ਨੂੰ ਖੜੇ ਹੋਏ ਹੈਗੇ ਆ, ਕਿਤੋਂ ਵੀ ਕੰਨ ਟੁੱਟਦੇ ਨਹੀਂ। ਇਸ ਤਰ੍ਹਾਂ ਬਰਬਰੀ ਦੇ ਕੰਨ ਹੁੰਦੇ ਨੇ। ਜਾਂ ਜਿਵੇਂ ਤੁਸੀਂ ਇਹ ਬਰੀਡਰ ਦੇਖ ਰਹੇ ਹੋ, ਇਹਦੇ ਕੰਨ ਬਿਲਕੁਲ ਸਿੱਧੇ ਅੱਗੇ ਨੂੰ ਖੜੇ ਹੋਏ ਨੇ। ਆਹ ਦੇਖੋ, ਬਹੁਤ ਹੀ ਛੋਟਾ ਇਹਦਾ ਕੰਨ ਦਾ ਸਾਈਜ਼ ਹੈਗਾ। ਇਸ ਤਰ੍ਹਾਂ ਜਿਹੜਾ ਇਹਦਾ ਕੰਨ ਆ ਜਿਹੜਾ ਬਰਬਰੀ ਦਾ, ਉਹ ਹੋਣਾ ਚਾਹੀਦਾ, ਜਿਹੜਾ ਇਹਦੀ ਮੇਨ ਪਛਾਣ ਹੁੰਦੀ ਆ, ਆਪਾਂ ਜੇ ਪਿਓਰਟੀ ਦੀ ਗੱਲ ਕਰੀਏ ਹਨਾ। ਫਿਰ ਉਸ ਤੋਂ ਬਾਅਦ ਇਹਦੇ ਜਿਹੜੇ ਦੋ ਜਿਹੜੇ ਮੇਨ ਰੰਗ ਆ ਜਾਂਦੇ ਨੇ, ਜਿਹੜਾ ਇਹਦਾ ਬੇਸ ਹੁੰਦਾ ਰੰਗ ਦਾ ਵਾਈਟ ਹੁੰਦਾ। ਜਿਵੇਂ ਸਾਹਮਣੇ ਤੁਸੀਂ ਦੇਖ ਰਹੇ ਹੋ ਪੱਠ, ਇਹਦਾ ਮੇਨ ਜਿਹੜਾ ਰੰਗ ਆ ਉਹ ਵਾਈਟ ਹੁੰਦਾ ਤੇ ਵਾਈਟ ਰੰਗ ਦੇ ਵਿੱਚ ਜਿਹੜੇ ਰੈੱਡ ਜ਼ਿਆਦਾ ਜਿਹੜੇ ਗੂੜੇ ਨਾਸੀ ਕਲਰ ਦੇ ਸਪੌਟ ਵੀ ਹੁੰਦੇ ਨੇ ਤੇ ਜਾਂ ਫਿਰ ਇਸ ਤਰ੍ਹਾਂ ਦੇ ਜਿਹੜੇ ਭੂਰੇ ਸਪੌਟ ਹੁੰਦੇ ਨੇ, ਧੱਬੇ ਹੁੰਦੇ ਨੇ। ਇਹ ਜਿਹੜੀ ਹੈਗੀ ਆ ਰੰਗ ਹੈਗਾ, ਇਸ ਦੀ ਬਹੁਤ ਜ਼ਿਆਦਾ ਡਿਮਾਂਡ ਆ ਅਦਰ ਸਟੇਟਾਂ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ। ਜਿਹੜੀ ਲਾਲ ਗੁਲਦਾਰ ਬੱਕਰੀ ਨੂੰ ਆ ਜਿਹੜਾ ਬੜਾ ਪਸੰਦ ਕੀਤਾ ਜਾਂਦਾ ਹੈਗਾ ਤੇ ਇਸ ਤੋਂ ਆਪਾਂ ਜਿਹੜਾ ਪਛਾਣ ਸਕਦੇ ਆ ਕਿ ਇਹ ਬਰਬਰੀ ਬੱਕਰੀ ਆ। ਬਾਕੀ ਜਿਹੜੀ ਫੁੱਲ ਵਾਈਟ ਬਰਬਰੀ ਆ, ਉਹਦੀ ਵੀ ਬੜੀ ਡਿਮਾਂਡ ਹੁੰਦੀ ਆ, ਉਹ ਵੀ ਜਿਹੜੀ ਪਿਓਰ ਦੇ ਵਿੱਚ ਆ ਜਾਂਦੀ ਆ। ਤੇ ਡੱਬੇ ਰੰਗਾਂ ਦੇ ਵਿੱਚ ਵੀ ਬਰਬਰੀ ਆਉਂਦੀ ਹੈਗੀ ਆ, ਜਿਵੇਂ ਦਾ ਕਿਸੇ ਕੋਲੇ ਬਰੀਡਰ ਹੁੰਦਾ, ਪਿੱਛੇ ਕੋਈ ਲਾਈਨ ਹੁੰਦੀ ਆ, ਉਸ ਤਰ੍ਹਾਂ ਦੇ ਜਿਹੜੇ ਅੱਗੇ ਦੀ ਅੱਗੇ ਜਾਨਵਰ ਆਈ ਜਾਂਦੇ ਆ। ਤੇ ਰੰਗ ਇਹਦੇ 'ਚ ਕੋਈ ਵੀ ਹੋ ਸਕਦਾ, ਪਰ ਜਿਹੜੇ ਜ਼ਿਆਦਾ ਰੰਗ ਚੱਲਦੇ ਨੇ ਉਹ ਵਾਈਟ ਤੇ ਲਾਲ ਗੁਲਦਾਰ ਹੀ ਜ਼ਿਆਦਾ ਚੱਲਦੇ ਨੇ। ਜਿਵੇਂ ਇਹ ਬੱਕਰੀ ਹੈ, ਤੁਸੀਂ ਦੇਖੋ ਇਹਦੇ 'ਚ ਰੈੱਡ ਕਲਰ ਜ਼ਿਆਦਾ ਹੈਗਾ। ਇਹਦੀ ਕੰਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਹੈਗੀ ਆ, ਪਰ ਇਹ ਸਿੰਗਾਂ ਦੇ ਵਿੱਚ ਆ। ਉਹ ਪੱਠ ਜਿਵੇਂ ਤੁਸੀਂ ਦੇਖਿਆ ਸੀ ਘੋਨੀ ਸੀ, ਇਹ ਸਿੰਗਾਂ ਦੇ ਵਿੱਚ ਆ। ਸਿੰਗਾਂ ਨਾਲ ਜਾਂ ਘੋਨੇ ਹੋਣ ਨਾਲ ਜਾਨਵਰ ਦੀ ਪਿਓਰਟੀ ਤੇ ਕੋਈ ਫਰਕ ਨਹੀਂ ਪੈਂਦਾ। ਮਾਰਕੀਟ ਆ ਜਿਹੜੀ ਥੋੜੀ ਬਹੁਤ ਫਰਕ ਹੁੰਦਾ, ਜਿਵੇਂ ਪੰਜਾਬ ਦੇ ਵਿੱਚ ਘੋਨੇ ਜਾਨਵਰ ਜ਼ਿਆਦਾ ਪਸੰਦ ਕਰਦੇ ਆ ਤੇ ਅਦਰ ਸਟੇਟਾਂ ਦੇ ਵਿੱਚ ਜਿਹੜਾ ਸਿੰਗਾਂ ਵਾਲੇ ਜਾਨਵਰ ਨੂੰ ਲੋਕ ਵੱਧ ਪਸੰਦ ਕਰਦੇ ਆ। ਤੇ ਇਹ ਬੱਕਰੀ ਹੈ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਸੂਣ ਵਾਲੀ ਹੈਗੀ ਆ ਹਨਾ, ਤਾਂ ਕਰਕੇ ਭਾਰੀ ਹੈਗੀ ਆ। ਤੇ ਇੱਕ ਇਹ ਕਲਰ ਹੁੰਦਾ, ਇਹਨੂੰ ਲਾਲ ਗੁਲਦਾਰ ਕਹਿੰਦੇ ਨੇ। ਤੇ ਜਿਹੜੀ ਦੂਜੀ ਪੱਠ ਤੁਹਾਨੂੰ ਦਿਖਾਈ ਸੀਗੀ ਜਾਂ ਇਹ ਪੱਠ ਹੈਗੀ ਆ, ਤਾਂ ਇਹ ਵਾਈਟ ਦੇ ਵਿੱਚ ਹੁੰਦੀ ਆ। ਉਸ ਤੋਂ ਬਾਅਦ ਦੋਸਤੋ ਜਿਹੜੀ ਬਰਬਰੀ ਦਾ ਜਿਹੜੀ ਸਕਿਨ ਹੁੰਦੀ ਆ, ਜਿਹੜਾ ਇਹਦਾ ਸ਼ਾਰਟ ਹੇਅਰ ਹੁੰਦੀ ਆ, ਇਹਦੇ ਜ਼ਿਆਦਾ ਜੱਤ ਨਹੀਂ ਹੁੰਦੀ ਹਨਾ। ਜਿਵੇਂ ਤੁਸੀਂ ਆਹ ਪੱਠ ਦੇਖ ਰਹੇ ਹੋ, ਇਹਦੇ ਜਿਹੜਾ ਪਿੱਛੇ ਲੱਤਾਂ ਦੇ ਵੀ ਕੋਈ ਵਾਲ ਨਹੀਂ ਹੈਗੇ, ਵਾਧੂ ਵਾਲ ਨਹੀਂ ਆ। ਤੇ ਇਹਦੀ ਚਮੜੀ ਵੀ ਤੁਸੀਂ ਦੇਖ ਰਹੇ ਹੋ ਵੀ ਚਮੜੀ ਤੇ ਵੀ ਜਿਹੜੇ ਬਰੀਕ ਵਾਲ ਹੈਗੇ ਆ। ਬਰਬਰੀ ਦੇ ਜਿਹੜੇ ਵਾਲ ਆ ਜ਼ਿਆਦਾ ਮੋਟੇ ਨਹੀਂ ਹੁੰਦੇ ਤੇ ਇਹਦੀ ਜਿਹੜੀ ਪੂਛ ਹੈਗੀ ਆ ਉਹ ਜ਼ਿਆਦਾ ਲੰਬੀ ਨਹੀਂ ਹੁੰਦੀ, ਛੋਟੀ ਪੂਛ ਹੁੰਦੀ ਆ। ਤੇ ਪਿਛਲੀਆਂ ਲੱਤਾਂ ਤੇ ਇਹਦੇ ਵਾਲ ਨਹੀਂ ਹੁੰਦੇ ਆ, ਤੁਸੀਂ ਦੇਖ ਰਹੇ ਹੋ ਬਿਲਕੁਲ ਸਾਫ਼ ਹੈਗੀ ਆ।
ਜਿਹੜਾ ਇਹਦੀਆਂ ਜੇ ਆਪਾਂ ਦੇਖਣਾ ਹੈਗਾ ਮੇਨ ਫੇਸ ਦੀ ਕੁਆਲਿਟੀ, ਜਿਵੇਂ ਬੀਟਲ ਦੇ ਵਿੱਚ ਨੱਕ ਜਿਹੜਾ ਅੱਗੇ ਨੂੰ ਵਧਿਆ ਹੋਇਆ ਹੁੰਦਾ, ਇਹਦਾ ਨੱਕ ਆ ਜਿਹੜਾ ਉਹ ਸਿੱਧਾ ਹੁੰਦਾ। ਤੁਸੀਂ ਦੇਖ ਰਹੇ ਹੋ ਨਾ, ਪੱਠ ਦਾ ਤੁਸੀਂ ਨੋਜ਼ ਦੇਖੋ, ਇਹਦਾ ਨੱਕ ਹੈਗਾ ਜਿਹੜਾ ਅੱਗੇ ਨੂੰ ਸਿੱਧਾ ਹੁੰਦਾ, ਇਹਦੇ ਨੱਕ ਦੇ ਵਿੱਚ ਕੋਈ ਵਲ ਨਹੀਂ ਹੁੰਦਾ। ਤੇ ਕਿਤੇ ਕਿਤੇ ਫੇਸ ਤੇ ਜਿਹੜੇ ਸਪੌਟ ਹੋ ਸਕਦੇ ਆ ਰੈੱਡ ਕਲਰ ਦੇ। ਜਿਹੜੀਆਂ ਲੱਤਾਂ ਹੈਗੀਆਂ ਉਹ ਇੱਕੋ ਜਿਹੀਆਂ ਹੁੰਦੀਆਂ ਨੇ ਚਾਰੇ। ਜਦੋਂ ਆਪਾਂ ਵਧੀਆ ਜਾਨਵਰ ਦੇਖ ਕੇ ਖਰੀਦਣਾ ਤਾਂ ਆਪਾਂ ਇਹ ਚੀਜ਼ਾਂ ਦੇਖਣੀਆਂ ਵੀ ਉਹਦੀ ਜਿਹੜੀ ਸਕਿਨ ਸ਼ਾਈਨਿੰਗ ਹੋਵੇ ਵਧੀਆ ਹੈ ਨਾ, ਜ਼ਿਆਦਾ ਉਹਦੇ 'ਤੇ ਵਾਲ ਨਾ ਹੋਣ ਹੈ ਨਾ। ਅਤੇ ਦੂਜੇ ਨੰਬਰ 'ਤੇ ਜਿਹੜੀ ਆ ਗਈ ਗੱਲ ਕਿ ਜਿਹੜਾ ਉਹਦੀ ਚਾਲ ਆ ਉਹ ਵਧੀਆ ਹੋਣੀ ਚਾਹੀਦੀ ਆ, ਜਿਹੜਾ ਆਪਾਂ ਤੋਰ ਕੇ ਦੇਖਣਾ, ਕਿਉਂਕਿ ਅੱਗੇ ਜੇ ਕਿਸੇ ਸ਼ੋਅ ਦੇ ਵਿੱਚ ਆਪਾਂ ਜਾਨਵਰ ਪਾਉਣਾ ਤਾਂ ਉੱਥੇ ਤੋਰਾ ਦੇਖਿਆ ਜਾਂਦਾ ਜਾਨਵਰਾਂ ਦਾ, ਚਾਲ ਦੇਖੀ ਜਾਂਦੀ ਆ। ਅਤੇ ਇੱਕ ਹੋਰ ਬਰਬਰੀ ਦੇ ਵਿੱਚ ਆਹ ਚੀਜ਼ ਵੀ ਆਉਂਦੀ ਹੈਗੀ ਆ, ਇਹਨੂੰ ਬੁੱਚ ਕੰਨੀ ਵੀ ਕਹਿ ਦਿੰਦੇ ਆ। ਜਿਹੜੇ ਇਹਦੇ ਕੰਨ ਹੁੰਦੇ ਆ ਉਹ ਬਹੁਤ ਛੋਟੇ ਛੋਟੇ ਹੁੰਦੇ ਆ। ਅਤੇ ਇਹ ਵੀ ਬਰੀਡ ਆਪਣੇ ਆਪ ਹੀ ਕਿਤੇ ਨਾ ਕਿਤੇ ਤਿਆਰ ਹੋਈ ਆ, ਪਰ ਇਹਨੂੰ ਪਿਓਰਟੀ ਦੇ ਵਿੱਚ ਆਪਾਂ ਨਹੀਂ ਮੰਨ ਸਕਦੇ। ਜੇ ਇਹਦੇ 'ਤੇ ਆਪਾਂ ਚੰਗਾ ਬਰੀਡਰ ਛੱਡਾਂਗੇ, ਹੋ ਸਕਦਾ ਜਿਹੜੇ ਬੱਚੇ ਆ ਉਹ ਚੰਗੇ ਆ ਜਾਣ। ਜਿਵੇਂ ਆਹ ਬੱਕਰੀ ਸੂਈ ਆ, ਇਹਦਾ ਵੀ ਤੁਹਾਨੂੰ ਰਿਜ਼ਲਟ ਦਿਖਾਉਣੇ ਆ ਕਿ ਕਿਵੇਂ ਦਾ ਹੈਗਾ। ਜਦੋਂ ਆਪਾਂ ਬਰਬਰੀ ਦਾ ਕੋਈ ਵੀ ਜਾਨਵਰ ਖਰੀਦਣਾ ਹੈਗਾ ਤਾਂ ਸਾਰੀਆਂ ਚੀਜ਼ਾਂ ਇਹ ਨੋਟ ਕਰਨੀਆਂ ਨੇ ਕਿ ਕੰਨਾਂ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਆ, ਜਿਹੜਾ ਬੱਕਰੀ ਹੈਗੀ ਆ ਉਹ ਪੇਟ ਦੀ ਵੱਡੀ ਹੋਣੀ ਚਾਹੀਦੀ ਆ, ਜਿਵੇਂ ਆਪਾਂ ਕਹਿ ਦਿੰਦੇ ਵੀ ਵੱਡੇ ਫਰੇਮ ਦੀ ਆ ਨਾ, ਤਾਂ ਕਿ ਉਹ ਬੱਚੇ ਜਿਹੜੇ ਵੱਧ ਦੇ ਸਕੇ। ਹੁਣ ਆਹ ਦੇਖ ਲਓ, ਛੋਟੇ ਕੰਨਾਂ ਵਾਲੀ ਬੱਕਰੀ ਦੇ ਬੱਚੇ ਆ। ਜਿਹੜਾ ਆਹ ਬੱਚਾ ਹੈਗਾ ਇਹ ਆਪਦੀ ਮਾਂ ਤੇ ਆ, ਕੰਨ ਇਹਦੇ ਛੋਟੇ ਆ। ਤੇ ਜਿਹੜਾ ਇਹ ਬੱਚਾ ਹੈਗਾ ਇਹ ਗਿਆ ਹੈਗਾ ਜੀ ਬੱਕਰੇ ਤੇ, ਇਹਦੇ ਕੰਨ ਵੱਡੇ ਆਏ ਆ, ਅੱਖ ਇਹਦੀ ਚਿੱਟੀ ਆਈ ਆ। ਦੇਖੋ ਤੁਸੀਂ, ਇਹ ਜਿਹੜਾ ਬੱਕਰਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਉਸ ਦੇ ਬੱਚੇ ਨੇ, ਤੇ ਇਹਦੇ ਕੰਨ ਕਿਸ ਤਰ੍ਹਾਂ ਆਏ ਨੇ। ਬਰੀਡਰ ਨੇ ਆਪਦੇ ਤੇ ਰਿਜ਼ਲਟ ਲਿਆ ਹੈਗਾ, ਇੱਕ ਬੱਚਾ ਜਿਹੜਾ ਬੱਕਰੀ ਤੇ ਗਿਆ। ਸੋ ਇਹ ਜਿਹੜੀਆਂ ਮੇਨ ਮੇਨ ਬਰਬਰੀ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਆ ਜਾਂਦੀ ਜੀ ਗੱਲ ਥਣ ਲੇਵੇ ਦੀ। ਜਿਹੜੇ ਥਣ ਹੈਗੇ ਆ ਉਹ ਕਈ ਬੱਕਰੀਆਂ ਦੇ ਇਸ ਤਰ੍ਹਾਂ ਹੁੰਦੇ ਨੇ, ਜਿਵੇਂ ਲੇਵਾ ਵੱਡਾ ਹੁੰਦਾ, ਥਣ ਛੋਟੇ ਛੋਟੇ ਹੁੰਦੇ ਨੇ, ਆਹ ਤੁਸੀਂ ਦੇਖ ਰਹੇ ਹੋ। ਤੇ ਕਈ ਬੱਕਰੀਆਂ ਦੇ ਕੀ ਹੁੰਦਾ, ਮੁੱਢ ਚੋਂ ਹੀ ਥਣ ਆ ਜਿਹੜੇ ਉਹ ਦੋ ਫੜ ਹੁੰਦੇ ਨੇ, ਮੋਟੇ ਥਣ ਲੰਬੇ ਥੱਲੇ ਨੂੰ ਲਮਕਦੇ ਹੁੰਦੇ ਨੇ। ਇਹ ਦੋਨੇ ਤਰ੍ਹਾਂ ਦੇ ਥਣ ਹੀ ਹੁੰਦੇ ਨੇ। ਥਣ ਆ ਜਿਹੜਾ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ ਤੇ ਜਾਂ ਥਣ ਦੇ ਵਿੱਚ ਕੋਈ ਨੁਕਸ ਨਹੀਂ ਹੋਣਾ ਚਾਹੀਦਾ। ਜਦੋਂ ਵੀ ਜਾਨਵਰ ਖਰੀਦਣਾ, ਧਾਰਾਂ ਮਾਰ ਕੇ ਦੇਖੋ ਕਿ ਉਹਦੇ ਜਿਹੜਾ ਦੋਨਾਂ ਥਣਾਂ ਦੇ ਵਿੱਚੋਂ ਜਿਹੜਾ ਦੁੱਧ ਹੈਗਾ ਉਹ ਸੇਮ ਆ ਰਿਹਾ ਹੈਗਾ। ਤੇ ਜਦੋਂ ਆਪਾਂ ਬਰੀਡਰ ਖਰੀਦਣਾ ਤਾਂ ਉਹਦੇ ਟੈਸਟੀਕਲ ਦੇਖਣੇ ਹੈ ਨਾ। ਟੈਸਟੀਕਲਾਂ ਤੋਂ ਆਪਾਂ ਜਿਹੜਾ ਆਈਡੀਆ ਲਾ ਸਕਦੇ ਹਾਂ ਕਿ ਜਿਹੜੀਆਂ ਉਹਦੀਆਂ ਪੱਠਾਂ ਆਉਣਗੀਆਂ ਜਾਂ ਉਹਦੇ ਬੱਕਰੇ ਆਉਣਗੇ ਉਹ ਕਿੱਦਾਂ ਦੇ ਆਉਣਗੇ। ਜਿਵੇਂ ਹੁਣ ਤੁਸੀਂ ਆਹ ਬੱਕਰਾ ਦੇਖ ਸਕਦੇ ਹੋ, ਇਹਦੇ ਜਿਹੜੇ ਟੈਸਟੀਕਲ ਹੈਗੇ ਆ ਇਹ ਬਹੁਤ ਹੀ ਡਬਲ ਸਾਈਜ਼ ਦੇ ਹੈਗੇ ਆ ਤੇ ਇਹਦੇ ਬੱਚੇ ਵੀ ਆਪਣੇ ਕੋਲੇ ਆਉਣੇ ਸ਼ੁਰੂ ਹੋ ਗਏ ਆ।
ਤਾਂ ਜਦੋਂ ਵੀ ਜਾਨਵਰ ਖਰੀਦਣਾ ਆਪਾਂ ਇਹ ਚੀਜ਼ਾਂ ਦੇਖ ਕੇ ਖਰੀਦਣਾ, ਉਹਦੀ ਚਮੜੀ ਤੇ ਸ਼ਾਈਨਿੰਗ ਹੋਵੇ, ਵਧੀਆ ਜਾਨਵਰ ਤੰਦਰੁਸਤ ਹੋਵੇ, ਬੱਕਰੇ ਦੇ ਟੈਸਟੀਕਲ ਇੱਕੋ ਜਿਹੇ ਹੋਣੇ ਚਾਹੀਦੇ ਨੇ, ਪੱਠਾਂ ਦੇ ਜਿਹੜੇ ਥਣ ਹੈਗੇ ਉਹ ਇੱਕੋ ਜਿਹੇ ਹੋਣੇ ਚਾਹੀਦੇ ਨੇ। ਸੋ ਇਹ ਮੇਨ ਮੇਨ ਜਿਹੜੀਆਂ ਗੱਲਾਂ ਆਪਾਂ ਤੁਹਾਨੂੰ ਬਰਬਰੀ ਬਾਰੇ ਦੱਸੀਆਂ ਹੈਗੀਆਂ। ਬਾਕੀ ਬਰਬਰੀ ਨਸਲ ਬਾਰੇ ਹੋਰ ਵੀ ਵੀਡੀਓ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਲੈ ਕੇ ਆਵਾਂਗੇ। ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹੋ। ਤੁਹਾਡਾ ਕੋਈ ਵੀ ਸਵਾਲ ਹੈਗਾ ਬਰਬਰੀ ਨਸਲ ਦੇ ਰਿਲੇਟਡ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ WhatsApp message ਕਰਕੇ ਕੋਈ ਵੀ ਜਾਣਕਾਰੀ ਹੈ ਜਿਹੜੀ ਬੱਕਰੀ ਪਾਲਣ ਬਾਰੇ ਉਹ ਆਪਣੇ ਤੋਂ ਕਦੋਂ ਵੀ ਲੈ ਸਕਦੇ ਹੋ। ਵੀਡੀਓ ਨੂੰ ਦੇਖਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ ਜੀ।